ਮੈਂ ਇੱਕ ਜਦੋਂ ਵੀ ਨਵੇਂ ਫਾਰਮਰ ਹੁਣ ਬਹੁਤ ਜ਼ਿਆਦਾ ਧੜੱਲੇ ਨਾਲ ਖੁੱਲ ਰਹੇ ਨੇ, ਮੈਂ ਇੱਕ ਗੱਲ ਕਹਿਣਾ, ਮੈਂ ਇਹ ਲੋਕਾਂ ਨੂੰ ਨਾ ਦਿਖਾਉਣ ਵਾਸਤੇ ਹੀ ਬਾਈ ਲੈ ਕੇ ਆਇਆ ਸੀ ਵੀ ਚਾਹੇ ਘੱਟ ਕਰ ਲਓ ਕੰਮ, ਜਿੱਥੇ ਪੰਜਾਹ ਬੱਕਰੀਆਂ ਰੱਖਣੀਆਂ ਨੇ ਉੱਥੇ ਵੀਹ ਰੱਖ ਲਓ, ਪਰ ਇਹ ਚੀਜ਼ ਹੋਵੇ ਵੀ ਅਗਲਾ ਸੋਤੋਂ ਆ ਕੇ ਮੰਗੇ ਪੁੱਛੇ ਵੀ ਇਹ ਕੁਆਲਿਟੀ ਵੀ ਸਾਨੂੰ ਵੀ ਚਾਹੀਦੀ ਆ।
ਹੂੰ ਹੂੰ। ਅੱਛਾ। ਹੂੰ ਹੂੰ
ਘਰੇ ਨਸਲ ਵੀ ਬਰੀਡ ਬਣਾਉਣ ਧਿਆਨ ਉਧਰ ਜ਼ਿਆਦਾ ਥੋੜਾ ਜਿਹਾ ਦਿੱਤਾ ਹੋਇਆ ਸੀ ਬਾਈ।
ਹੂੰ ਹੂੰ ਹੂੰ।
ਇਹ ਦੇਖੋ ਬਾਈ।
ਇਹ ਮੇਮਣਾ ਤਿਆਰ ਕੀਤਾ ਹੈ।
ਹਾਂ ਬਾਈ ਦੇਖੋ,
ਹੂੰ, ਕੰਨ ਬਹੁਤ ਲੰਮਾ ਨਾ ਬਾਈ।
ਖੀਰਾ ਬਾਈ ਅਜੇ ਦਾ ਬੱਚਾ।
ਅੱਛਾ, ਖੀਰਾ ਗਾ।
ਹਾਂਜੀ ਲਓ,
ਹੂੰ, ਕੱਚਾ ਖੀਰਾ ਗਾ।
ਕੱਚਾ ਖੀਰਾ ਬਾਈ। ਮੈਂ ਲੋਕਾਂ ਨੂੰ ਕੀ ਦੱਸਦਾ ਹੁੰਨਾ ਵੀ ਪੱਠ ਦੀ ਕੁਆਲਿਟੀ ਮਾੜੀ ਚੱਲ ਜੂਗੀ, ਆਹ ਦੇਖੋ, ਪਰ ਆਹ ਜਿਹੜੀਆਂ ਆਹ ਚੀਜ਼ਾਂ ਨੇ ਆਹ ਜ਼ਰੂਰ ਦੇਖਿਆ ਕਰੋ।
ਹੂੰ। ਥਣ।
ਥਣ ਇਹ ਦੋ ਹੋਣੇ ਚਾਹੀਦੇ ਨੇ।
ਹੂੰ ਹੂੰ, ਵਿੱਚ ਤਾਂ ਇਹ ਤਿੰਨ ਹੁੰਦੇ ਆ ਕਿ ਚਾਰ ਹੁੰਦੇ ਨਾ।
ਆਹ ਦੇਖੋ ਜੀ, ਆਹ ਆਪਣੇ ਲਵੇ ਪੱਠ ਇੱਕ ਖੜੀ ਆ, ਆਪਾਂ ਹੁਣੀ ਦਿਖਾ ਸਕਦੇ ਆ, ਆਪਾਂ ਉਰੇ ਕੈਮਰਾ ਘੁਮਾਓ।
ਹੂੰ
ਆਹ ਦੇਖੋ, ਇਹਦੇ ਵਿੱਚ ਫਿਰ ਇਹ ਨਾ ਆਹ ਕਰਕੇ ਖੜ ਜਾਣਗੀਆਂ। ਇਹ ਆਹ ਚੀਜ਼ ਦੇਖੋ, ਦੇਖੋ ਦੇਖੋ ਕਿੱਦਾਂ ਕਿੰਨੇ ਭੈੜੇ ਲੱਗਦੇ ਨੇ।
ਹੂੰ। ਆਹ ਹੋ ਗਈ ਨਾ। ਹੂੰ, ਜੇ ਆਪਾਂ ਇਹ ਛੋਟੀ ਪੱਠ ਦੇ ਚੈੱਕ ਨਹੀਂ ਕਰਦੇ ਨਾ।
ਇਹ ਛੋਟੀ ਪੱਠ ਦੇ ਬਾਈ ਆਪਾਂ ਚੈੱਕ ਨਹੀਂ ਕਰਦੇ, ਇਹ ਸੂਣ ਤੇ ਆਈ ਫਿਰ ਐਵੇਂ ਹੋ ਕੇ ਖੜ ਜਾਂਦੀ ਆ। ਉਹ ਜਿਹੜਾ ਕਿਸਾਨ ਪਾਲਦਾ ਨਾ, ਉਹਦੀ ਮਿਹਨਤ ਜਿਹੜੀ ਰੰਗ ਲਿਆਈ ਹੁੰਦੀ ਆ, ਉਹ ਤੇ ਪੈਸਾ ਖਰਾਬ ਹੋਇਆ ਹੁੰਦਾ ਉਹਦਾ, ਉਹਦੀ ਮਿਹਨਤ ਲੱਗਦੀ ਆ, ਉਹ ਇੱਥੇ ਆ ਕੇ ਕਿਸਾਨ ਹਾਰ ਜਾਂਦਾ।
ਹੂੰ ਹੂੰ
ਇੱਕ ਜਦੋਂ ਬਰੀਡਰ ਆਪਾਂ ਲੈਣਾਗਾ, ਇੱਕ ਤੁਹਾਨੂੰ ਹੋਰ ਜਾਣਕਾਰੀ ਦਿੰਨਾ, ਆ ਫੜੀ ਬਾਈ, ਇਹ ਜਿਹੜੀਆਂ ਦੋਏ ਗੋਲੀਆਂ ਨੇ ਇਹ ਬਰਾਬਰ ਹੋਣੀਆਂ ਚਾਹੀਦੀਆਂ ਨੇ, ਇਹ ਦੇਖਣੀਆਂ ਨੇ।
ਹੂੰ ਹੂੰ ਹੂੰ। ਇਹ ਦੇਖਣੀਆਂ ਨੇ।
ਕਈ ਵਾਰੀ ਆਪਾਂ ਕੀ ਕਰਦੇ ਆ, ਬੱਚਾ ਹੁੰਦਾ ਖੂਬਸੂਰਤ ਬਹੁਤ ਜ਼ਿਆਦਾ, ਉਹ ਇੱਕ ਨਲੀ ਹੁੰਦਾ, ਉਹ ਫਿਰ ਬੱਚੇ ਨਹੀਂ ਪੈਦਾ ਕਰਦਾ।
ਹੂੰ, ਠੀਕ ਹੈ। ਮੇਜਰਾ, ਬਾਹਲੇ ਟਾਈਮ ਬਾਅਦ ਬਾਈ ਮੰਡੀਆਂ 'ਚ ਦੇਖਿਆ ਤੈਨੂੰ, ਕੀ ਕਾਰਨ ਹੋ ਗਿਆ ਵੀ ਮੰਡੀਆਂ 'ਚ ਆਉਣੋਂ ਘਟ ਗਿਆ ਸੀ ਤੂੰ?
ਬਾਈ ਪਹਿਲਾਂ ਤਾਂ ਸਾਰਿਆਂ ਨੂੰ Valaiti TV ਦੇਖਣ ਵਾਲਿਆਂ ਨੂੰ, ਮੇਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਵੀਰੇ, ਬਹੁਤ ਧੰਨਵਾਦ ਵੀਰੇ ਜਿਹੜਾ ਤੁਸੀਂ ਅੱਜ ਆਪਣੀ ਦੁਬਾਰੇ ਵੀਡੀਓ ਬਣਾਉਣ ਲੱਗੇ ਹੋ।
ਹਾਂਜੀ। ਹੂੰ
ਜਿੰਨੇ ਵੀ ਮੇਰੇ ਭੈਣ ਭਾਈ Valaiti TV ਨਾਲ ਜੁੜੇ, ਸਾਰਿਆਂ ਦਾ ਧੰਨਵਾਦ ਵੀਰੇ। ਕਾਰਨ ਕੀ ਸੀ ਬਈ, ਹੁਣ ਨਾ ਇੱਕ ਤਾਂ ਮੇਲੇ ਚੱਲਦੇ ਸੀਗੇ, ਕੰਪੀਟੀਸ਼ਨ ਦਾ ਟਾਈਮ ਆ, ਤੁਹਾਨੂੰ ਪਤਾ ਹੀ ਆ ਬਾਈ।
ਹੂੰ। ਹਾਂ ਹਾਂ।
ਹੁਣ ਇੱਕ ਨਾ ਤੁਹਾਨੂੰ ਪਤਾ ਮਾਲ ਸਿਆਲ ਦੇ ਵਿੱਚ ਪਾਲੀਆਂ ਦੇ ਬਾਈਆਂ ਦੇ ਆਪਾਂ ਨੂੰ ਨਾਲ ਹੀ ਰਹਿਣ ਵਾਲਾ ਕੰਮ ਹੁੰਦਾਗਾ।
ਹੂੰ ਹੂੰ।
ਸਿਆਲ ਦਾ ਟਾਈਮ ਆ, ਮਾਲ ਤੁਹਾਨੂੰ ਪਤਾ ਹੀ ਆ ਫਿਰ ਸਾਹਮਣਾ। ਇੱਕ ਥੋੜਾ ਜਿਹਾ ਇਹ ਕੰਮ ਕਰਿਆ ਹੋਇਆ ਤੀ ਜਿਵੇਂ ਨਾ ਵੀ ਹੁਣ ਵੀ ਆਪਾਂ ਬਰੀਡ ਤੇ ਕੰਮ ਕਰੀਏ, ਘਰੇ ਨਸਲ ਵੀ ਬਰੀਡ ਬਣਾਉਣ ਧਿਆਨ ਉਧਰ ਜ਼ਿਆਦਾ ਥੋੜਾ ਜਿਹਾ ਦਿੱਤਾ ਹੋਇਆ ਸੀ ਬਾਈ।
ਅੱਛਾ। ਹੂੰ ਹੂੰ ਹੂੰ।
ਇਹ ਦੇਖੋ ਬਾਈ।
ਇਹ ਮੇਮਣਾ ਤਿਆਰ ਕੀਤਾ ਹੈ।
ਹਾਂ ਬਾਈ ਦੇਖੋ,
ਹੂੰ, ਕੰਨ ਬਹੁਤ ਲੰਮਾ ਨਾ ਬਾਈ।
ਖੀਰਾ ਬਾਈ ਅਜੇ ਦਾ ਬੱਚਾ।
ਅੱਛਾ, ਖੀਰਾ ਗਾ।
ਹਾਂਜੀ ਲਓ,
ਹੂੰ, ਕੱਚਾ ਖੀਰਾ ਗਾ।
ਕੱਚਾ ਖੀਰਾ ਬਾਈ।
ਮੂੰਹ ਮੱਥੇ ਦਾ ਚੰਗਾ ਨਾ ਬਾਈ ਪੂਰਾ।
ਆਹ ਦੇਖੋ ਬਾਈ, ਆਹ ਦੇਖੋ ਪੂੰਝੜ ਦੇਖੋ।
ਹੂੰ, ਹਾਈਟ ਵੀ ਚੱਕੂ ਪੂਰੀ।
ਹਾਈਟ ਬਾਈ ਹੁਣ ਇਹ ਰੱਬ ਭਲਾ ਕਰੇ ਤੁਹਾਡਾ, ਇਹ ਪੈਂਤੀ ਤੋਂ ਚੌਂਤੀ ਇੰਚ ਦੀ ਹਾਈਟ ਤੇ ਹੁਣ ਖੜਾ ਬਾਈ ਬੱਚਾ ਇਹ।
ਹੂੰ ਹੂੰ, ਪੈਂਤੀ ਚੌਂਤੀ ਹਾਈਟ ਹੈਗੀ ਬਾਈ।
ਆਹ ਚੀਜ਼ ਚੈੱਕ ਕਰੋ ਬਾਈ ਇਹਦੀ, ਝਾਲਰ ਚੈੱਕ ਕਰੋ, ਹਜੇ ਦੁੱਧ ਚੁੰਗਦਾ ਜੀ।
ਹੂੰ, ਝਾਲਰ। ਹੂੰ ਹੂੰ ਹੂੰ। ਅੱਛਾ, ਠੀਕ ਆ।
ਹਾਂਜੀ, ਕੋਈ ਵੀ ਬੰਦਾ ਆਪਣੇ ਕੋਲੇ ਬੱਕਰੀ ਨੂੰ ਲਿਆ ਕੇ ਚੰਗਾ ਕੇ ਆਪਾਂ ਬੰਦੇ ਨੂੰ ਦਿਖਾ ਸਕਦੇ ਹਾਂ।
ਹੂੰ
ਵੀ ਇਹ ਜਿਹੜੀਆਂ ਚੀਜ਼ਾਂ ਨੇ ਬਾਈ, ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਇੱਕ ਨੂੰ ਇਹਨੂੰ ਛੱਡ ਦੋ, ਦੂਜਾ ਫੜ ਲਓ।
ਹੂੰ
ਆਹ ਦੇਖੋ ਬਾਈ, ਲੈ ਲੈ ਆਹ ਚੀਜ਼ ਚੈੱਕ ਕਰੋ, ਦੇਖੋ ਦੇਖੋ।
ਹੂੰ ਇਹ ਵੀ ਕੰਨ ਕੁੰਨ ਨਾ ਬਾਈ ਪੂਰੇ। ਇਹ ਕਿੰਨੇ ਟਾਈਮ ਦਾ ਮੇਜਰ?
ਇਹ ਬਾਈ ਛੇ ਕੁ ਮਹੀਨਿਆਂ ਦਾ ਹੋਇਆ ਬਾਈ।
ਉਹ ਜਿਹੜਾ ਪਹਿਲਾਂ ਸੀ ਆਪਣੇ ਲਵੇ
ਉਹ ਬਾਈ ਉਹਨੂੰ ਲੱਗ ਗਿਆ ਅੱਠਵਾਂ ਕੁ ਮਹੀਨਾ ਬਾਈ।
ਅੱਠਵਾਂ ਕੁ ਮਹੀਨਾ ਹੈ।
ਹਾਂ,
ਠੀਕ ਹੈ। ਇਹ ਬੱਕਰੀ ਲੈ ਕੇ ਆਏ ਕਿ ਪੱਠਾ ਵੀ?
ਪੱਠਾਂ ਵੀ ਨੇ ਬਾਈ। ਆਹ ਦੇਖੋ ਬੱਕਰਾ, ਲੈ ਇਹਨੂੰ ਇਹਨੂੰ ਛੱਡ ਦੋ ਬਾਈ, ਲੈ ਇਹਨੂੰ ਫੜ ਲਓ ਬਾਈ,
ਠੀਕ ਹੈ। ਹੂੰ ਠੀਕ ਹੈ। ਇਹ ਵੀ ਮੇਮਣਾ ਹੀ ਹੈ ਨਾ।
ਚੈੱਕ ਕਰੋ,
ਹੂੰ
ਲੈ
ਸਹੀ ਗੱਲ ਆ ਬਾਈ।
ਦੇਖੋ ਦੇਖੋ।
ਇਹ ਤਿਆਰ ਕੀਤੇ ਹੁਣ ਹੈ ਘਰੇ।
ਹਾਂਜੀ ਹਾਂਜੀ ਬਾਈ, ਲਓ ਇਹ ਆਪਾਂ ਉਹ ਪੱਠ ਲਿਆਈ ਬਾਈ, ਉਹ ਦੂਜੀ ਛੋਟੀ।
ਠੀਕ ਹੈ।
ਆ ਲਓ, ਸਾਰੇ ਖੀਰੇ ਨੇ। ਲੈ ਲੈ ਹਾਂਜੀ ਬਾਈ, ਲੈ
ਇਹ ਪੱਠਾ, ਇਹ ਪੱਠ ਸਾਰੀਆਂ ਖੀਰੀਆਂ ਹੀ ਨੇ।
ਲੈ ਹਾਂ, ਆ ਲੈ ਬਾਈ, ਆ ਲਓ
ਹੂੰ ਇਹ ਸ਼ੇਰੇ ਕਲਰ ਜਾ ਗਏ ਨਾ।
ਲਓ
ਹੂੰ ਕੁਆਲਿਟੀ ਕਿੰਨੀ, ਕੋਈ ਘਾਟ ਨਹੀਂ ਬਾਈ ਮੇਜਰ।
ਲਓ। ਆਹ ਦੇਖ ਲਓ ਬਾਈ, ਹਜੇ ਆਹ ਦੇਖੋ
ਹੂੰ ਇਹ ਵੀ ਖੀਰੀ ਹੈ,
ਬੱਚਾ ਖੋਲ ਬੇਅੰਤ ਉਧਰੋਂ ਇਹ ਦਿਖਾਉਣਾ ਬਾਈ। ਇਹ ਮੇਰੇ ਕਹਿਣ ਤੇ ਤਾਂ ਇਹ ਬਾਈ ਹੋ ਜਾਊਗਾ। ਆ ਲਓ ਜੀ,
ਖੀਰੀ ਹੈ ਨਾ।
ਲਓ
ਹੂੰ ਹਾਈਟ ਕਰ ਗਈ ਹੂ ਪੈਂਤੀ ਛੱਤੀ ਹੂ ਕਿ ਵਾਧਾ ਸੈਂਤੀ ਕੁ ਹੋਊ, ਸੈਂਤੀ ਅਠੱਤੀ ਕੁ।
ਦੇਖੋ ਜੀ, ਵਾਧਾ ਜੀ। ਹਾਂ, ਆ ਲਓ।
ਹੂੰ ਉੱਚੇ ਮੱਥੇ ਵਾਲੀ।
ਹਾਂ, ਜਿਹਨੂੰ ਹੁਣ ਲੋਕ ਮੈਂ ਹੱਥ ਧਰ ਕੇ ਸਾਰਿਆਂ ਤੇ ਕਹਿ ਦੇਣਾ ਵੀ ਆਹ ਉੱਚਾ ਮੱਥਾ, ਆਹ ਉੱਚਾ ਮੱਥਾ।
ਹੂੰ ਹੂੰ
ਇਹ ਤੁਸੀਂ ਹੁਣ ਇਹ ਸਿੰਘਾਂ ਸਿੰਘ ਦੇਖ ਲਓ ਕਿੱਥੇ ਨੇ, ਇਹਦਾ ਮੱਥਾ ਕਿੱਥੇ ਆ।
ਹੂੰ
ਲੈ ਲੈ ਬਾਈ,
ਆਓ ਲਿਆ ਫੜ ਕੇ, ਉਹ ਉਹ ਲਿਆ, ਉਹ ਦੂਆ ਦੂਆ ਦਿਖਾਤਾ।
ਸਹੀ ਗੱਲ ਆ।
ਲਓ,
ਦਿਖਾਤਾ ਦਿਖਾਤਾ। ਨਾ ਬਈ ਜਿਹੜਾ ਸਿਆਲਾਂ ਚ ਕੀ ਦੇਖਭਾਲ ਕੀ ਹੁੰਦੀ ਹੈ ਇਹਨਾਂ ਦੀ?
ਦੇਖਭਾਲ ਤਾਂ ਬਾਈ ਇਹਦੇ ਵਿੱਚ। ਆ ਲਓ,
ਹੂੰ ਸਹੀ ਆ।
ਅੜ ਜਾ ਪੁੱਤ ਓਏ।
ਬਸ ਛੱਡ ਦੇ ਛੱਡ ਦੇ। ਲਓ ਵੀ ਦੇਖ ਕੇ ਚੱਲੋ ਬੱਕਰੀਆਂ ਮੇਜਰ ਦੀਆਂ। ਇਹ ਸੂਈ ਹੋਈ ਆ?
ਨਾ ਬਾਈ ਗੱਬਣਾ।
ਗੱਭਣ। ਅੱਛਾ
ਹਾਂ, ਸਾਰੀਆਂ ਬੱਕਰੀਆਂ ਤਕਰੀਬਨ ਬਾਈ ਗੱਬਣਾ ਹੀ ਨੇ।
ਠੀਕ ਆ ਠੀਕ ਆ।
ਲੈ ਲੈ
ਅੱਜ ਇਹਨਾਂ 'ਚ ਕੋਈ ਸੇਲ ਖਾਤਰ ਹੈਗਾ ਸੀ ਪਸ਼ੂ?
ਨਾ ਬਾਈ, ਕੋਈ ਸੇਲ ਵਾਸਤੇ ਨਹੀਂ ਸੀ।
ਇਹਨਾਂ 'ਚ ਕੋਈ ਨਹੀਂ ਸੀ, ਫਿਰ ਮੰਡੀ 'ਚ ਊਂ ਆਇਆ ਦਿਖਾਉਣ ਖਾਤਰ ਹੀ।
ਨਾ ਨਾ ਬਾਈ, ਕਾਰਨ ਕੀ ਸੀਗਾ ਇਹਦੇ ਵਿੱਚ, ਸੇਲ ਤਾਂ ਬਾਈ ਹੁਣ ਨੂੰ ਤਾਂ ਮੈਂ ਕਰਕੇ ਕਦੋਂ ਦਾ ਟੈਂਪੂ ਦੇ ਵਿੱਚ ਮਾਰ ਕੇ ਉਹਦਾ ਖਾਣਾ ਸੈਲਫ ਲੰਘ ਜਾਂਦਾ ਬਾਈ।
ਹਾਂ ਹਾਂ।
ਇੰਨੇ ਬੰਦਿਆਂ ਦੀ ਬਾਈਆਂ ਦੀ ਡਿਮਾਂਡ ਸੀਗੀ।
ਹੂੰ
ਮੈਂ ਇੱਕ ਜਦੋਂ ਵੀ ਨਵੇਂ ਫਾਰਮਰ ਹੁਣ ਬਹੁਤ ਜ਼ਿਆਦਾ ਧੜੱਲੇ ਨਾਲ ਖੁੱਲ ਰਹੇ ਨੇ, ਕਿਉਂ ਪੂਰਾ ਹੁਣ ਜੋਬਨ ਤੇ ਪੀਕ ਤੇ ਇਹ ਕੰਮ ਚੱਲ ਰਿਹਾ ਹੈਗਾ।
ਹੂੰ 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 ਹੂੰ।
ਮੈਂ ਇੱਕ ਗੱਲ ਕਹਿਣਾ, ਮੈਂ ਇਹ ਲੋਕਾਂ ਨੂੰ ਨਾ ਦਿਖਾਉਣ ਵਾਸਤੇ ਹੀ ਬਾਈ ਲੈ ਕੇ ਆਇਆ ਸੀ।
ਅੱਛਾ।
ਵੀ ਚਾਹੇ ਘੱਟ ਕਰ ਲਓ ਕੰਮ, ਜਿੱਥੇ ਪੰਜਾਹ ਬੱਕਰੀਆਂ ਰੱਖਣੀਆਂ ਨੇ ਉੱਥੇ ਵੀਹ ਰੱਖ ਲਓ, ਜਿੱਥੇ ਵੀਹ ਰੱਖਣੀਆਂ ਨੇ ਦਸ ਰੱਖ ਲਓ, ਦਸ ਰੱਖਣੀਆਂ ਨੇ ਪੰਜ ਰੱਖ ਲਓ, ਪਰ ਇਹ ਚੀਜ਼ ਹੋਵੇ ਵੀ ਅਗਲਾ ਸੋਤੋਂ ਆ ਕੇ ਮੰਗੇ ਪੁੱਛੇ ਵੀ ਇਹ ਕੁਆਲਿਟੀ ਵੀ ਸਾਨੂੰ ਵੀ ਚਾਹੀਦੀ ਆ।
ਹੂੰ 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 ਹੂੰ। ਸਹੀ ਗੱਲ ਆ।
ਜਿਹੜਾ ਆਉਣ ਵਾਲਾ ਸਮਾਂ ਬਾਈ, ਤੁਸੀਂ ਵੀ ਹੁਣ ਰੋਜ਼ ਦੇ ਸੋਸ਼ਲ ਮੀਡੀਆ ਦਾ ਯੁੱਗ ਆ, ਰੋਜ਼ ਹਰ ਇੱਕ ਦੁਨੀਆ ਦੇ ਕੋਈ ਇਹੀ ਜਿਹੀ ਸਟੇਟ ਨਹੀਂ ਜਿੱਥੇ ਤੁਸੀਂ ਤੁਹਾਡੀ ਵੀਡੀਓ ਨਹੀਂ ਪਹੁੰਚਦੀ, ਹਰ ਇੱਕ ਜਗ੍ਹਾ ਦੇ ਉੱਤੇ ਤੁਹਾਡੀ ਵੀਡੀਓ ਪਹੁੰਚਦੀ ਆ।
ਹੂੰ ਹੂੰ
ਕਾਰਨ ਕੀ ਆ, ਮੈਂ ਹਰ ਇੱਕ ਬੰਦੇ ਨੂੰ ਸੁਚੇਤ ਕਰਨਾ ਚਾਹੁੰਦਾ ਵੀ ਨਸਲ ਤੇ ਕੰਮ ਕਰੋ, ਵੀ ਨਹੀਂ ਵੀਰੇ ਮੀਂਗਣਾ ਚੱਕਣ ਦਾ ਰੀਸ ਪਰ ਰੀਸ ਕਰਕੇ ਇੱਕ ਦੂਜੇ ਦੀ ਨਹੀਂ, ਮੀਂਗਣਾ ਚੱਕਣ ਦਾ ਵੀਰੇ ਕੋਈ ਫਾਇਦਾ ਨਹੀਂ।
ਹੂੰ ਹੂੰ। ਸਹੀ ਗੱਲ ਆ।
ਠੀਕ ਆ, ਫਿਰ ਧੜੱਲੇ ਨਾਲ ਖੁੱਲਦੇ ਨੇ, ਫਿਰ ਧੜੱਲੇ ਨਾਲ ਬੰਦ ਵੀ ਹੁੰਦੇ ਨੇ।
ਹੂੰ।
ਕਿਉਂ? ਜਦੋਂ ਨਸਲ ਤੇ ਨਹੀਂ ਕੰਮ ਕਰਿਆ ਜਾਂਦਾ ਫਿਰ ਉਹਨਾਂ ਨੇ ਬੰਦ ਹੋਣ ਦਾ। ਹੁਣ ਬੱਚੇ ਕੀ, ਨਵਾਂ ਫਾਰਮਰ ਕੀ ਕਰਦਾ, ਨਵੇਂ ਛੋਟੇ ਬੱਚੇ ਲੈ ਲੈਂਦਾ।
ਹਾਂ।
ਛੋਟੇ ਬੱਚੇ ਕੀ ਕਰਦੇ ਨੇ, ਨੱਬੇ ਪਰਸੈਂਟ ਉਹ ਸਿਆਲ ਆ ਰਿਹਾ ਮੂਹਰੇ, ਕੁਛ ਤਾਂ ਮੋਰਟੈਲਿਟੀ ਹੋ ਜਾਂਦੀ ਆ, ਕੁਛ ਮਾਂ ਦਾ ਦੁੱਧ ਨਹੀਂ ਮਿਲਦਾ।
ਹੂੰ
ਉਹ ਮਾਂ ਦੇ ਦੁੱਧ ਤੋਂ ਬਗੈਰ ਬਾਈ ਬੱਚੇ ਉਹ ਤੁਹਾਨੂੰ ਪਤਾ ਵੀ ਨੁਕਸਾਨ ਹੋ ਜਾਂਦਾ। ਫਾਰਮਰ ਹੁਣ ਘੱਟੋ ਘੱਟ ਪੰਜ ਤੇ ਛੇ ਹਜ਼ਾਰ ਦਾ ਬੱਚਾ ਜੰਮਦਾ ਲੈ ਲਿਆ ਬਾਈ, ਦੋ ਤੋਂ ਢਾਈ ਸਾਲ ਬੱਚੇ ਨੂੰ ਤਿਆਰ ਕਰਨ ਨੂੰ ਲੰਘ ਜਾਂਦੇ ਨੇ।
ਹੂੰ।
ਕਿੱਥੇ ਕਹਾਣੀ ਪਹੁੰਚ ਗਈ ਹੁਣ ਬਾਈ, ਨੱਬੇ ਪਰਸੈਂਟ ਖਰਚਾ ਹੈਗਾ।
ਖਰਚੇ ਹੀ ਆ ਉਹਦੇ ਚ ਤਾਂ ਹੂੰ
ਮੈਂ ਇੱਕ ਗੱਲ ਕਹਿਣਾ ਨਵੇਂ ਫਾਰਮਰ ਨੂੰ, ਕਿਸੇ ਨੂੰ ਵੀ ਨਵੇਂ ਪਸ਼ੂਆਂ ਤੇ ਕੰਮ ਕਰੋ, ਚਾਰ ਦੰਦ ਲੈ ਲਓ, ਛੇ ਦੰਦ ਲੈ ਲਓ, ਵੀ ਬੁੜੀਆਂ ਬੱਕਰੀਆਂ ਤੇ ਕੰਮ ਨਾ ਕਰੋ ਜੇ ਤੁਸੀਂ ਜ਼ਿੰਦਗੀ 'ਚ ਕਾਮਯਾਬ ਹੋਣਾ।
ਹੂੰ
ਠੀਕ ਆ, ਸਾਰਾ ਕੁਝ ਦੇਖੋ। ਹੁਣ ਅੱਜ ਤੋਂ ਪਹਿਲਾਂ ਤਰਨੋਂ ਕੀ ਆ ਬਾਈ, Valaiti TV ਇਹਦੇ ਵਿੱਚ ਕੋਈ ਵੀ ਪੱਠ ਦੇ ਥਣ ਚੱਕ ਕੇ ਨਹੀਂ ਦਿਖਾਉਂਦਾ ਸੀਗਾ। ਆਹ ਦੇਖੋ, ਮੈਂ ਲੋਕਾਂ ਨੂੰ ਕੀ ਦੱਸਦਾ ਹੁੰਨਾ ਵੀ ਪੱਠ ਦੀ ਕੁਆਲਿਟੀ ਮਾੜੀ ਚੱਲ ਜੂਗੀ, ਆਹ ਦੇਖੋ, ਪਰ ਆਹ ਜਿਹੜੀਆਂ ਆਹ ਚੀਜ਼ਾਂ ਨੇ ਆਹ ਜ਼ਰੂਰ ਦੇਖਿਆ ਕਰੋ।
ਹੂੰ ਹੂੰ। ਥਣ।
ਥਣ ਇਹ ਦੋ ਹੋਣੇ ਚਾਹੀਦੇ ਨੇ।
ਹੂੰ ਹੂੰ। ਵਿੱਚ ਤਾਂ ਇਹ ਤਿੰਨ ਹੁੰਦੇ ਆ ਕਿ ਚਾਰ ਹੁੰਦੇ ਨਾ।
ਆਹ ਦੇਖੋ ਜੀ, ਆਹ ਆਪਣੇ ਲਵੇ ਪੱਠ ਇੱਕ ਖੜੀ ਆ, ਆਪਾਂ ਹੁਣੀ ਦਿਖਾ ਸਕਦੇ ਆ, ਆਪਾਂ ਉਰੇ ਕੈਮਰਾ ਘੁਮਾਓ।
ਹੂੰ
ਆਹ ਦੇਖੋ, ਇਹਦੇ ਵਿੱਚ ਫਿਰ ਇਹ ਨਾ ਆਹ ਕਰਕੇ ਖੜ ਜਾਣਗੀਆਂ। ਇਹ ਆਹ ਚੀਜ਼ ਦੇਖੋ, ਦੇਖੋ ਦੇਖੋ ਕਿੱਦਾਂ ਕਿੰਨੇ ਭੈੜੇ ਲੱਗਦੇ ਨੇ।
ਹੂੰ। ਆਹ ਹੋ ਗਈ ਨਾ, ਹੂੰ। ਜੇ ਆਪਾਂ ਇਹ ਛੋਟੀ ਪੱਠ ਦੇ ਚੈੱਕ ਨਹੀਂ ਕਰਦੇ ਨਾ।
ਇਹ ਛੋਟੀ ਪੱਠ ਦੇ ਬਾਈ ਆਪਾਂ ਚੈੱਕ ਨਹੀਂ ਕਰਦੇ, ਇਹ ਸੂਣ ਤੇ ਆਈ ਫਿਰ ਐਵੇਂ ਹੋ ਕੇ ਖੜ ਜਾਂਦੀ ਆ। ਉਹ ਜਿਹੜਾ ਕਿਸਾਨ ਪਾਲਦਾ ਨਾ, ਉਹਦੀ ਮਿਹਨਤ ਜਿਹੜੀ ਰੰਗ ਲਿਆਈ ਹੁੰਦੀ ਆ, ਉਹ ਤੇ ਪੈਸਾ ਖਰਾਬ ਹੋਇਆ ਹੁੰਦਾ ਉਹਦਾ, ਉਹਦੀ ਮਿਹਨਤ ਲੱਗਦੀ ਆ, ਉਹ ਇੱਥੇ ਆ ਕੇ ਕਿਸਾਨ ਹਾਰ ਜਾਂਦਾ।
ਹੂੰ ਹੂੰ।
ਕਿਉਂ? ਫਿਰ ਇਹਨੂੰ ਕੋਈ ਖਰੀਦਦਾ ਨਹੀਂ, ਇਹਦਾ ਖਰੀਦਣ ਦਾ ਇਹੀ ਨਾ ਕਾਰਨ ਬਣ ਜਾਂਦਾ।
ਹੂੰ
ਫਿਰ ਇਹ ਇਹਦੇ 'ਚ ਕੋਈ ਕੋਈ ਨਾ ਕੋਈ ਨੁਕਸ ਨਿਕਲ ਜਾਂਦਾ, ਕੋਈ ਫਾਲਟ, ਫਿਰ ਨਾ ਇਹ ਕੰਪੀਟੀਸ਼ਨ ਲੜ ਸਕਦਾ ਬੰਦਾ, ਰਿੰਗ ਦੇ ਵਿੱਚ ਨਹੀਂ ਨਾ ਬਾਈ ਆਪਾਂ ਪਾ ਸਕਦੇ।
ਹੂੰ ਹੂੰ
ਇਹੀ ਸਾਰੇ ਭੈਣ ਭਾਈਆਂ ਨੂੰ ਅਪੀਲ ਆ ਵੀ ਇੱਕ ਹੁਣ ਜਿਹੜਾ ਸਿਆਲ ਆ ਰਿਹਾ, ਡੀਵਾਰਮਿੰਗ ਸਾਰੇ ਬੱਚਿਆਂ ਦੀ ਕਰੋ, ਸਾਰੀਆਂ ਬੱਕਰੀਆਂ ਦੀ, ਸਾਰੇ ਬੱਚਿਆਂ ਦੀ ਡੀਵਾਰਮਿੰਗ ਕਰੋ।
ਹੂੰ ਡੀਵਾਰਮਿੰਗ। ਹਾਂ।
ਕਿਉਂ? ਜਿਹੜੀ ਜੈਕਲੋ ਦਵਾਈ ਨਾਲ ਕਰੋ, ਉਹਦੇ ਨਾਲ ਇੱਕ ਤਾਂ ਠੰਡ ਨਹੀਂ ਲੱਗੂਗੀ, ਇੱਕ ਅੰਦਰੋਂ ਉਹਨਾਂ ਦਾ ਪੇਟ ਸਾਫ਼ ਹੋਊਗਾ, ਠੀਕ ਆ।
ਹੂੰ ਠੀਕ ਹੈ।
ਫਿਰ ਉਸ ਤੋਂ ਬਾਅਦ ਲੀਵਰ ਫਲੋ ਦਿਓ। ਜਿਵੇਂ ਅੱਜ ਡੀਵਾਰਮਿੰਗ ਕਰਤੀ ਬਾਈ ਉਹਨਾਂ ਦੀ ਆਪਾਂ ਨੇ, ਠੀਕ ਆ, ਅੱਜ ਕਰਤੀ, ਇੱਕ ਦੋ ਦਿਨ ਛੱਡ ਕੇ ਫਿਰ ਡੀਵਾਰਮਿੰਗ ਕਰਤੀ, ਫਿਰ ਉਸ ਤੋਂ ਦੋ ਦਿਨ ਬਾਅਦ ਛੱਡ ਕੇ ਲੀਵਰ ਫਲੋ ਉਹਨਾਂ ਨੂੰ ਦਿਓ।
ਹੂੰ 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 ਹੂੰ
ਇਹ ਜਿਹੜੀ ਦਵਾਈ ਹੈਗੀ ਡੀਵਾਰਮਿੰਗ ਵਾਲੀ, ਇਹ ਲੀਵਰ ਨੂੰ ਅਟੈਕ ਕਰਦੀ ਆ ਜਦੋਂ ਆਪਾਂ ਜ਼ਿਆਦਾ ਲਿਮਟ ਦੇ ਵਿੱਚ ਦੇ ਦਿੰਦੇ ਆ। ਮੇਰੇ ਭੈਣ ਭਾਈ ਨੇ ਕੋਈ ਮੈਨੂੰ ਬੜਿਆਂ ਦੇ ਫੋਨ ਆਉਂਦੇ ਨੇ, ਬਾਈ ਅਸੀਂ ਨੇ ਸੱਤ ਐਮ ਐਲ ਦੇਤੀ। ਸੱਤ ਐਮ ਐਲ ਬਾਈ ਇਹ ਨਹੀਂ ਦਿੱਤੀ ਜਾਂਦੀ। ਇਹ ਇੱਕ ਐਮ ਐਲ ਕਿਲੋ, ਜਿਵੇਂ ਦਸ ਕਿਲੋ ਵਜਨ ਆ, ਉਹਨੂੰ ਇੱਕ ਐਮ ਐਲ ਦੇ ਦੇ ਹਿਸਾਬ, ਜੇ ਚਾਲੀ ਕਿਲੋ ਦੀ ਆ ਤਾਂ ਉਹਨੂੰ ਚਾਰ ਐਮ ਐਲ ਦੇ ਦਿਓ, ਤੀਹ ਕਿਲੋ ਦੀ ਆ ਤਿੰਨ ਐਮ ਐਲ ਦੇ ਦਿਓ।
ਹੂੰ
ਮੋਸਟਲੀ ਤੀਹ ਕੁ ਐਮ ਐਲ ਆਪਾਂ ਸਾਰਿਆਂ ਨੂੰ ਦੇ ਸਕਦੇ ਆ।
ਹੂੰ
ਜਦੋਂ ਜ਼ਿਆਦਾ ਦੇ ਦਿੰਦੇ ਆ ਫਿਰ ਉਹ ਲੀਵਰ ਤੇ ਇਫੈਕਟ ਪਾਉਂਦਾ, ਨਾਲ ਤਾਂ ਫਿਰ ਉਹ ਕਾਮਯਾਬ ਨਹੀਂ ਹੁੰਦਾ ਬੱਚਾ। ਕਿਉਂ? ਜਿਹਦਾ ਲੀਵਰ ਹੀ ਬੰਦੇ ਵਾਲਾ ਸਿਸਟਮ ਹੀ ਆ, ਜਦੋਂ ਬੰਦੇ ਦੇ ਲੀਵਰ 'ਚ ਨੁਕਸ ਪੈ ਜਾਂਦਾ, ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਆ ਵੀ ਫਿਰ ਨੁਕਸਾਨ ਹੋਣ ਲੱਗ ਜਾਂਦਾ। ਲੀਵਰ ਟੌਨਿਕ ਦੇਣ ਤੋਂ ਬਾਅਦ ਨਾਲ ਦੀ ਨਾਲ ਇਹਨੂੰ ਜਦੋਂ ਆਪਾਂ ਦੇਤੀ ਵੀ ਹੁਣ ਆਪਾਂ ਡੀਵਾਰਮਿੰਗ ਕਰਤੀ, ਇਹ ਲੀਵਰ ਫਲੋ ਜ਼ਰੂਰ ਦਿਓ ਲੀਵਰ ਵਾਸਤੇ। ਉਹ ਫਿਰ ਪਹਿਲਾਂ ਤਾਂ ਬੰਦਾ ਕੱਖ ਉਹ ਬੱਕਰਾ ਛੱਡੂਗਾ, ਫਿਰ ਉਹ ਜਦੋਂ ਆਪਾਂ ਨੇ ਲੀਵਰ ਵਾਲੀ ਲੀਵਰ ਫਲੋ ਦੇਤੀ, ਉਹਨੇ ਕੱਖ ਨਾਲ ਦੀ ਨਾਲ ਚੱਕ ਲੈਣੇ ਨੇ, ਫਿਰ ਉਹ ਲੱਕੜਾਂ ਵੀ ਖਾਊਗਾ ਸੁੱਕੀਆਂ।
ਜ਼ਰੂਰੀ ਆ। ਹੂੰ
ਇਹਦੇ ਕਰਕੇ ਵੀ ਆਪਾਂ ਇਹ ਕਹਿੰਦੇ ਹਾਂ, ਹਾਂ ਜੇ ਕਿਸੇ ਮੇਰੇ ਭੈਣ ਭਾਈ ਨੂੰ ਕੋਈ ਵੀ ਨਸਲ ਦਾ ਕੋਈ ਬੱਚਾ, ਬੱਕਰੀ ਜਾਂ ਕੁਛ ਵੀ ਚਾਹੀਦਾ, ਆਪਾਂ ਇਹਦੇ ਵਿੱਚੋਂ ਐ ਨਹੀਂ ਹੈਗਾ ਵੀ ਆਪਾਂ ਨਹੀਂ ਦੇਣੇ, ਪਰ ਮੰਡੀਆਂ ਤੇ ਨਾ ਦੇਣ ਦਾ ਕਾਰਨ ਇਹੀ ਹੋ ਜਾਂਦਾ ਵੀ ਮੰਡੀਆਂ ਤੇ ਫਿਰ ਤੁਹਾਨੂੰ ਪਤਾ ਵੀ ਚਲੋ ਆਪਾਂ ਦੇ ਵੀ ਜਾਂਦੇ ਹੁੰਦੇ ਆ, ਵੀ ਇੱਕ ਵਾਰੀ ਜਿੰਨਾ ਟਾਈਮ ਆਪਾਂ ਚਲੋ ਸੁਝਾਅ ਦਿੰਦੇ ਆ ਬਾਈਆਂ ਨੂੰ, ਮੰਡੀਆਂ ਤੇ ਆਓ, ਵੱਧ ਤੋਂ ਵੱਧ ਮੰਡੀਆਂ ਵਿਜ਼ਿਟ ਕਰੋ।
ਹੂੰ ਹੂੰ ਹੂੰ
ਮੰਡੀਆਂ ਤੇ ਵਿਜ਼ਿਟ ਕਰਕੇ ਇੱਥੇ ਸਿੱਖਣ ਨੂੰ ਬਹੁਤ ਕੁਛ ਮਿਲਦਾ। ਹੁਣ ਇਹੋ ਜਿਹਾ ਕੋਈ ਬਈ ਹੈ ਨਹੀਂ ਗੀ ਸਟੇਟ ਜਾਂ ਜ਼ਿਲ੍ਹਾ ਜਿੱਥੇ ਮੰਡੀ ਨਹੀਂ ਲੱਗਦੀ।
ਹਾਂ।
ਕੰਮ ਨੂੰ ਕਰਨ ਤੋਂ ਪਹਿਲਾਂ ਉਹਦੇ ਵਿੱਚ ਡੂੰਘਾਈ 'ਚ ਵੜੋ, ਸਿੱਖੋ।
ਹੂੰ
ਹਰ ਇੱਕ ਜ਼ਿਲ੍ਹੇ ਦੇ ਵਿੱਚ ਮੰਡੀਆਂ ਨੇ, ਇੱਕ ਇੱਕ ਦੋ ਦੋ ਮੰਡੀਆਂ ਹਰ ਦਿਨ ਨੇ। ਪਰ ਮੈਂ ਸਾਰੇ ਭੈਣ ਭਾਈਆਂ ਨੂੰ ਇੱਕੋ ਹੀ ਅਪੀਲ ਕਰਦਾ ਵੀ ਬਰੀਡ ਤੇ ਕੰਮ ਕਰੋ, ਨਸਲ ਤੇ, ਜੇ ਕਾਮਯਾਬ ਹੋਣਾ ਜ਼ਿੰਦਗੀ 'ਚ।
ਨਸਲ ਤੇ ਕੰਮ ਕਰ ਲੋ।
ਸਸਤਾ ਦੇਖ ਕੇ ਕੰਮ ਕਦੇ ਨਾ ਕਰੋ, ਚਾਹੇ ਕਿਸੇ ਬੰਦੇ ਨੂੰ ਮੇਰੀ ਗੱਲ ਦਾ ਗੁੱਸਾ ਲੱਗੇ, ਪਰ ਸਸਤਾ ਦੇਖ ਕੇ ਕੰਮ ਨਾ ਕਰੋ ਵੀ ਆਪਾਂ ਸਸਤੀ ਜਾਂ ਦਸ ਹਜ਼ਾਰ ਦੀ ਬੱਕਰੀ ਲੈ ਲਈ ਬਾਈ, ਪੰਦਰਾਂ ਹਜ਼ਾਰ ਦੀ ਬੱਕਰੀ ਲੈ ਲਈ, ਉਹ ਫੰਡਿਆਂ 'ਚ ਨਾ ਪਾਓ।
ਹੂੰ
ਜਿੱਥੇ ਲੈਣੀ ਆ ਇੱਕ ਲੈ ਲਓ, ਲੈ ਵਧੀਆ ਲਓ,
ਹੂੰ
ਦੋ ਲੈ ਲਓ, ਜਿੱਥੇ ਦਸ ਲੈਣੀਆਂ ਨੇ ਪੰਜ ਲੈ ਲਓ, ਪਰ ਲੈ ਕੁਆਲਿਟੀ ਦੀਆਂ ਲਓ ਤੇ ਬਰੀਡ ਤੇ ਕੰਮ ਕਰੋਗੇ, ਬਰੀਡ ਤੁਹਾਡੇ ਮੂੰਹੋਂ ਬੋਲੂਗੀ। ਹੁਣ ਬਾਈ ਆ ਤੁਹਾਨੂੰ ਮੈਂ ਬੱਚੇ ਦਿਖਾਏ ਨੇ, ਲੈ ਆਹ ਦੇਖੋ, ਲੈ ਦੱਸੋ, ਲੈ
ਹੂੰ ਸਹੀ ਗੱਲ ਆ। ਹੂੰ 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 ਵੀ ਕਹਿਣ ਦੀ ਲੋੜ ਨਹੀਂ।
ਇਹ ਬਾਈ ਕਹਿਣ ਦੀ ਕਿਵੇਂ ਤੁਹਾਨੂੰ ਲੋੜ ਪਊਗੀ, ਸੋ ਤੋਂ ਬੰਦਾ ਆਪ ਮੰਗੂਗਾ, ਖਿੱਚ ਕੇ ਅਗਲਾ ਆਪ ਲੈ ਕੇ ਜਾਊਗਾ।
ਹੂੰ ਹੂੰ
ਲੈ ਹੁਣ ਜੇ ਇਹੀ ਜਿਹੀਆਂ ਬਰੀਡਾਂ ਬਾਈ ਜੇ ਸੋਤੋਂ ਇਹ ਲਓ, ਲੈ ਦੱਸੋ,
ਸਹੀ ਆ।
ਹਟ ਲੈ, ਹਟ ਪਤਾ ਲੈ, ਦੇਖੋ ਲੈ
ਹੂੰ
ਕਿਵੇਂ ਬਾਈ ਤੁਹਾਡੀਆਂ ਖੜੀਆਂ ਰਹਿ ਜਾਣਗੀਆਂ ਇਹ। ਆਹ ਦੇਖੋ, ਦੱਸ, ਆਹ ਸਿੰਗੀ ਦੀ ਕੁਆਲਿਟੀ ਦੇਖੋ, ਆ ਫੇ ਆ ਆ ਦੇਖੋ ਜਿਹਨੂੰ ਰੋਮਨ ਨੋਜ਼ ਕਹਿੰਦੇ ਨੇ, ਕਿੱਥੇ ਪਿਆਗਾ, ਘੱਟੋ ਘੱਟ ਤਿੰਨ ਉਂਗਲਾਂ ਦਾ।
ਹੂੰ ਸਹੀ ਆ। ਰੋਮਨ ਨੋਜ। ਹੂੰ ਹੂੰ
ਆਹ ਚੀਜ਼ ਦੱਸੋ, ਦੇਖੋ ਥੱਲੋਂ ਝਾਲਰ ਹੁਣੇ, ਆਹ ਦੇਖ ਲੈ ਲੈ।
ਹਜੇ ਅੱਠ ਮਹੀਨਿਆਂ ਦਾ ਇਹ?
ਇਹ ਸੱਤਵਾਂ ਮਹੀਨਾ ਹੋ ਕੇ ਵੀਰੇ ਹੁਣ ਅੱਠ 'ਚ ਵੜਿਆ ਹਜੇ ਇਹ।
ਅੱਛਾ, ਅੱਠ ਚ ਵੜਿਆ ਹਜੇ।
ਆਹ ਤਾਂ ਹਜੇ ਤਾਂ ਆਹ ਚੀਜ਼ ਦੇਖੋ ਜੀ, ਆਹ ਚੀਜ਼ ਲੈ, ਹਜੇ ਤਾਂ ਬਿਲਡ ਵੀ ਨਹੀਂ ਬਾਈ ਭਾਈ।
ਹੂੰ ਹੂੰ
ਇਹਨੇ ਤੇਰਾਂ ਮਹੀਨਿਆਂ ਦੇ ਨੇ ਜਾਂ ਚੌਦਾਂ ਮਹੀਨੇ 'ਚ ਵੜਨਾ ਜਾ ਕੇ ਫਿਰ ਬਿਲਡ ਪਾ ਕੇ ਚੌਦਾਂ ਮਹੀਨਿਆਂ ਦੇ ਨੇ ਦੰਦ ਤੋੜਨੇ ਨੇ ਬਾਈ।
ਠੀਕ ਹੈ, ਠੀਕ ਹੈ, ਠੀਕ ਹੈ।
ਹਜੇ ਤਾਂ ਫਿਰ ਇਹ ਬਿਲਡ ਪਾਊਗਾ, ਫੇਰ ਜਾ ਕੇ ਕਿਤੇ ਜਾ ਕੇ ਬਾਈ ਇਹਨੇ ਦੰਦ ਉਹ ਕਰਨੇ ਨੇ, ਤੋੜਨੇ ਨੇ।
ਹੂੰ
ਇੱਕ ਜਦੋਂ ਬਰੀਡਰ ਆਪਾਂ ਲੈਣਾਗਾ, ਇੱਕ ਤੁਹਾਨੂੰ ਹੋਰ ਜਾਣਕਾਰੀ ਦਿੰਨਾ, ਆ ਫੜੀ ਬਾਈ।
ਹੂੰ ਹੂੰ
ਇਹਦੇ ਵਿੱਚ ਖਾਸੀਅਤ ਕੀ ਦੇਖਣੀ ਹੁੰਦੀ ਆ ਜਦੋਂ ਆਪਾਂ ਰਿੰਗ ਦੇ ਵਿੱਚ ਪਾਉਣਾ, ਆਪਾਂ ਜਿਹੜੇ ਆਹ ਜਦੋਂ ਆਪਾਂ ਉਹਦੇ ਖੜ ਖੜ ਜਾ ਪੁੱਤ, ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ। ਇਹ ਆਹ ਜਿਹੜੇ ਟੈਸਟੀਕਲ ਨੇ ਜੀ, ਆਹ ਦੇਖੋ, ਆ ਆ ਮਾਰੋ ਕੈਮਰਾ, ਇਹ ਜਿਹੜੀਆਂ ਦੋਏ ਗੋਲੀਆਂ ਨੇ ਇਹ ਬਰਾਬਰ ਹੋਣੀਆਂ ਚਾਹੀਦੀਆਂ ਨੇ, ਇਹ ਦੇਖਣੀਆਂ ਨੇ।
ਹੂੰ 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 ਇਹ ਦੇਖਣੀਆਂ ਨੇ।
ਕਈ ਵਾਰੀ ਆਪਾਂ ਕੀ ਕਰਦੇ ਆ, ਬੱਚਾ ਹੁੰਦਾ ਖੂਬਸੂਰਤ ਬਹੁਤ ਜ਼ਿਆਦਾ, ਉਹ ਇੱਕ ਨਲੀ ਹੁੰਦਾ, ਉਹ ਫਿਰ ਬੱਚੇ ਨਹੀਂ ਪੈਦਾ ਕਰਦਾ।
ਹੂੰ ਠੀਕ ਹੈ।
ਉਹ ਬੱਚੇ ਨਾ ਛੱਡ ਦੋ। ਇਹ ਇਹਦੇ ਵਿੱਚ ਇੱਕ ਇਹਦਾ ਤੁਹਾਨੂੰ ਮੈਂ ਦਿਖਾਉਣਾ ਬਾਈ, ਆਹ ਦੇਖੋ, ਆਹ ਦੇਖੋ ਆਪਣੇ ਕੋਲੇ ਇਹਦੇ ਵਿੱਚ ਨਾ ਦੇਖ, ਚੈੱਕ ਕਰੋ, ਇਹ ਆ ਲੈ, ਆਹ ਦੇਖੋ, ਆਹ ਚੀਜ਼ਾਂ ਨੇ ਜਿਹੜੀਆਂ ਆਹ ਦੋਏ ਗੋਲੀਆਂ, ਇਹ ਬਰਾਬਰ ਹੋਣੀਆਂ ਚਾਹੀਦੀਆਂ ਨੇ ਦੋਨੇ।
ਹੂੰ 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 ਠੀਕ ਹੈ।
ਇਹ ਚੀਜ਼ਾਂ ਬਾਰੇ ਕੋਈ ਬੰਦਾ ਨੌਲੇਜ ਨਹੀਂ ਪਹਿਲਾਂ ਸੀਗੀ, ਆਪਾਂ ਉੱਤੋਂ ਖੂਬਸੂਰਤੀ ਦੇਖ ਲੈਂਦੇ ਸੀਗੇ, ਇੱਕ ਨਲੀ ਹੋ ਜਾਂਦਾ ਤੀ ਜਾਂ ਤਾਂ ਫਿਰ ਬੱਕਰੀ ਸੂੰਦੀ ਨਹੀਂ ਸੀਗੀ।
ਹੂੰ ਹੂੰ
ਨਾ ਸੂਣ ਦਾ ਕਾਰਨ ਹੋ ਜਾਂਦਾ ਸੀਗਾ ਵੀ ਇਹਨਾਂ ਨੂੰ ਸਮਤਾ ਦੀ ਅੰਦਰ ਜਿਹੜੀ ਚੀਜ਼ ਦੀ ਲੋੜ ਆ ਉਹ ਆਪਾਂ ਨੂੰ ਨਹੀਂ ਉਹ ਹੁੰਦੀ ਸੀਗੀ, ਠੀਕ ਆ।
ਹੂੰ ਹੂੰ ਹੂੰ
ਇਹਦੇ ਕਰਕੇ ਵੀ ਆਪਾਂ ਇਹ ਨੌਲੇਜ ਰੱਖੋ, ਬੱਕਰੀ ਜਾਂ ਪੱਠ ਖਰੀਦਣੀ ਆ ਉਹਦੇ ਥਣ ਚੈੱਕ ਕਰੋ, ਸਾਰਾ ਕੁਝ ਚੱਲ ਜਾਊਗਾ, ਕੰਨ ਵੀ ਚੱਲ ਜਾਣਗੇ, ਠੀਕ, ਸਾਰਾ ਕੁਝ ਚੱਲ ਜੂ, ਪਰ ਥਣ ਨਹੀਂ ਚੱਲਣੇ।
ਹੂੰ ਹੂੰ ਉਹਦੇ ਪੱਠ ਖਰੀਦਣੀ ਆ, ਥਣ ਚੈੱਕ ਕਰੋ, ਬੱਕਰਾ ਖਰੀਦਣਾ ਟੈਸਟੀਕਲ ਚੈੱਕ।
ਟੈਸਟੀਕਲ ਚੈੱਕ ਕਰੋ, ਠੀਕ ਆ।
ਹੂੰ
ਟੈਸਟੀਕਲ ਗੋਲੀਆਂ ਦੋਨੇ ਬਰਾਬਰ ਹੋਣੀਆਂ ਚਾਹੀਦੀਆਂ ਨੇ।
ਠੀਕ ਹੈ ਜੀ।
ਜੇ ਮੈਂ ਵੀ ਤੁਹਾਨੂੰ ਕਹਾਂ ਵੀ ਇਹ ਚੱਲ ਜੂ, ਤੁਸੀਂ ਮੇਰਾ ਵੀ ਯਕੀਨ ਨਹੀਂ ਕਰਨਾ ਵੀ ਇਹ ਨਹੀਂ ਚੱਲਣੀਆਂ।
ਹੂੰ
ਇੱਕ ਗੋਲੀ ਵਾਲਾ ਬੱਚਾ ਆਪਾਂ ਕਦੇ ਵੀ ਨਹੀਂ ਲੈਣਾ ਜ਼ਿੰਦਗੀ 'ਚ।
ਹੂੰ
ਕਿਉਂ? ਅੱਜ ਤੁਸੀਂ ਉਹਨੂੰ ਤਿਆਰ ਕਰੀ ਜਾਵੋਗੇ ਕਰੀ ਜਾਵੋਗੇ, ਬਾਅਦ 'ਚ ਐਂਡ ਤੇ ਤੁਸੀਂ ਤੁਹਾਨੂੰ ਕੱਟਣ ਵਾਲੇ ਰੇਟ ਹੀ ਦੇਣਾ ਪਊ, ਉਹ ਉਹ ਵਿਕਦਾ ਨਹੀਂ ਜਿੱਥੇ ਮਰਜ਼ੀ ਨਾ ਉਹ ਰਿੰਗ 'ਚ ਪਵੇ।
ਹੂੰ ਹੂੰ ਠੀਕ ਹੈ ਜੀ। ਹੂੰ ਹੂੰ
ਹੁਣ ਕੰਪੀਟੀਸ਼ਨ ਦਾ ਟਾਈਮ ਆ, ਹਰ ਸੋਸ਼ਲ ਮੀਡੀਆ ਯੁੱਗ ਆ, ਹੁਣ ਤੁਸੀਂ ਹਰ ਮੇਲਿਆਂ ਤੇ ਜਾਂਦੇ ਹੋ, ਠੀਕ ਆ, ਉੱਥੇ ਸ਼ੂਟ ਕਰਦੇ ਹੋ ਤੁਸੀਂ, ਤੁਹਾਨੂੰ ਪਤਾ ਹੀ ਆ ਵੀ ਡਾਕਟਰ ਚੀਜ਼ਾਂ ਚੈੱਕ ਕਰਦੇ ਨੇ।
ਹੂੰ ਹੂੰ ਹੂੰ
ਜੇ ਹੁਣ ਇੱਕ ਅੰਗ ਜਾਂ ਸਿੰਗ ਜਾਂ ਕਿਤੋਂ ਹੋਰ ਉਹ ਉਹ ਵੀ ਨਹੀਂ ਚੱਲਦਾ, ਟੈਸਟੀਕਲ ਤਾਂ ਬਹੁਤ ਦੂਰ ਦੀਆਂ ਗੱਲਾਂ ਨੇ, ਬੱਕਰੀ ਦੇ ਥਣ ਤਾਂ ਬਹੁਤ ਦੂਰ ਦੀਆਂ ਗੱਲਾਂ ਨੇ।
ਹੂੰ
ਮੈਂ ਸਾਰੇ ਭੈਣ ਭਾਈਆਂ ਨੂੰ ਬਸ ਇਹੀ ਅਪੀਲ ਕਰਦਾ, ਜਿਹੜਾ ਤੁਸੀਂ ਨੇ ਇਹ ਚੀਜ਼ ਨੂੰ ਪਹਿਲ ਦਿੱਤੀ ਆ, ਘਰੇ ਬੈਠੇ ਆ ਮੇਰੀਆਂ ਮਾਵਾਂ ਭੈਣਾਂ ਜਿਹੜੀਆਂ ਦੇਖਦੀਆਂ ਨੇ, ਉਹਨਾਂ ਸੋਡਾ ਬਹੁਤ ਇਹਦੇ 'ਚ ਸੰਯੋਗ ਆ ਬਾਈ।
ਹੂੰ
ਸੋਸ਼ਲ ਮੀਡੀਆ ਦਾ, ਇਹਦੇ ਬਾਰੇ ਪਹਿਲਾਂ ਕੋਈ ਇਹ ਚੀਜ਼ ਬਾਰੇ ਬੰਦਾ ਨੌਲੇਜ ਨਹੀਂ ਰੱਖਦਾ ਸੀ, ਹੁਣ ਬੰਦੇ ਆਪਾਂ ਨੂੰ ਨੌਲੇਜ ਇਹ ਰਹਿਣ ਲੱਗ ਗਈ। ਹਾਂ, ਕਿਸੇ ਦੇ ਪਸ਼ੂ ਨੂੰ ਬਾਈ ਕੋਈ ਬਿਮਾਰੀ ਆ ਜਾਂ ਕੋਈ ਹੋਰ ਆ, ਹੁਣ ਪੀ ਪੀ ਆਰ ਦੀ ਸ਼ਿਕਾਇਤ ਨੱਬੇ ਪਰਸੈਂਟ ਆਊਗੀ।
ਹੂੰ ਹੂੰ
ਮੈਂ ਅੱਜ ਤੁਹਾਨੂੰ ਸੁਚੇਤ ਕਰਨਾ, ਅੱਜ ਸੁਚੇਤ ਕਰਤਾ ਵੀਡੀਓ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅੱਜ ਜਾਂ ਕੱਲ੍ਹ ਦੇ ਵਿੱਚ ਇਹ ਵੀਡੀਓ ਆ ਜਾਊਗੀ।
ਹੂੰ
ਪਰ ਹੁਣ ਤੁਹਾਨੂੰ ਦੱਸਤਾ ਵੀ ਨੱਬੇ ਪਰਸੈਂਟ ਪੀ ਪੀ ਆਰ ਦੀ ਬਿਮਾਰੀ ਆਊਗੀ, ਆਪਦੇ ਪਸ਼ੂਆਂ ਨੂੰ ਬਚਾ ਕੇ ਰੱਖਣਾ। ਉਹ ਕਿਵੇਂ ਬਚਾਉਣਾ, ਉਹ ਤੁਸੀਂ ਮੇਰੇ ਨਾਲ ਕੰਟੈਕਟ ਕਰ ਲਿਓ, ਉਹ ਤੁਹਾਨੂੰ ਮੈਂ ਸਾਰਾ ਉਹਦੇ ਬਾਰੇ ਦੱਸੂਗਾ ਵੀ ਆਪਾਂ ਕਿਵੇਂ ਬਚਾਉਣਾ।
ਹੂੰ
ਇਹ ਜਿਹੜੀ ਪੀ ਪੀ ਆਰ ਦੀ ਦਵਾਈ ਆ, ਇਹ ਜ਼ਿਆਦਾ ਮਹਿੰਗੀ ਨਹੀਂ ਹੈਗੀ।
ਹੂੰ
ਇੱਕ ਪਸ਼ੂ ਪੰਜ ਬੱਕਰੀਆਂ ਸੌ ਰੁਪਈਏ ਨਾਲ ਠੀਕ ਹੋ ਜਾਣਗੀਆਂ।
ਹੂੰ ਹੂੰ ਹੂੰ
ਨਹੀਂ, ਮੈਂ ਇੱਕ ਮੈਨੂੰ ਕੱਲ੍ਹ ਹੀ ਬੰਦੇ ਦਾ ਫੋਨ ਆਇਆ ਬਾਈ, ਕਹਿੰਦਾ ਮੇਰੀ ਚਾਲੀ ਹਜ਼ਾਰ ਦੀ ਦਵਾਈ ਲੱਗ ਗਈ, ਨਾਲੇ ਬੰਦਾ ਬਹੁਤ ਜਾਣਕਾਰ ਸੀਗਾ, ਕਹਿੰਦਾ ਬੱਕਰੀਆਂ ਫੇਰ ਵੀ ਨਹੀਂ ਬਚੀਆਂ।
ਅੱਛਾ, ਠੀਕ ਹੈ।
ਚਾਲੀ ਹਜ਼ਾਰ ਦੀ ਵੈਕਸੀਨ ਕਰਕੇ ਬੱਕਰੀਆਂ ਫੇਰ ਵੀ ਨਹੀਂ ਬਚੀਆਂ।
ਹੂੰ ਹੂੰ
ਆਪਾਂ ਕਹਿੰਦੇ ਆ ਵੀ ਬੱਕਰੀ ਤੁਹਾਡੀ ਨੁਕਸਾਨ ਨਹੀਂ ਕੋਈ ਹੋਣ ਦੇਵਾਂਗੇ, ਪਰ ਇੱਕੋ ਇਹੀ ਅਪੀਲ ਆ ਵੀ ਨਸਲ ਤੇ ਤੇ ਬਰੀਡ ਤੇ ਕੰਮ ਕਰੋ। ਵੀ ਦੇਸੀ ਪਸ਼ੂਆਂ ਤੇ ਕੰਮ ਕਰਨ ਦਾ ਬਾਈ ਹੁਣ ਜਿਹੜਾ ਯੁੱਗ ਚੱਲਦਾ ਉਹਦਾ ਕੋਈ ਫਾਇਦਾ ਨਹੀਂ ਆ।
ਕੋਈ ਫਾਇਦਾ ਨਹੀਂ।
ਨਾ ਜੀ, ਕੋਈ ਫਾਇਦਾ ਨਹੀਂ
ਵੀ ਨਸਲ ਤੇ ਕੰਮ ਕਰਿਓ ਬਈ, ਜਿਹਨੇ ਵੀ ਭਰਾ ਨੇ ਕਰਨਾ ਹਨਾ।
ਬਾਈ। ਹੁਣ ਤੁਸੀਂ ਰੋਜ਼ ਵੀਡੀਓ ਸ਼ੂਟ ਕਰਦੇ ਹੋ, ਇੱਕ ਬੱਕਰੀ ਨੇ ਤਾਂ ਵਿਕਣਾ ਬਾਈ ਦਸ ਹਜ਼ਾਰ ਦੀ, ਵੀਹ ਹਜ਼ਾਰ ਦੀ, ਇੱਕ ਬੱਕਰੀ ਨੇ ਵਿਕਣਾ ਸੱਠ ਤੋਂ ਸੱਤਰ ਹਜ਼ਾਰ ਦੀ, ਲੱਖ ਰੁਪਈਏ ਦੀ।
ਹੂੰ ਹੂੰ ਹੂੰ
ਬਾਈ ਕਿੰਨਾ ਫਰਕ ਪੈ ਗਿਆ। ਜੇ ਆਪਾਂ ਬੱਚਾ ਅੱਜ ਤੁਸੀਂ ਐ ਮੰਨ ਕੇ ਚੱਲ ਪਓ ਵੀ ਛੋਟਾ ਬੱਚਾ ਤਿਆਰ ਕਰਦੇ ਆ, ਚਲੋ ਆਹ ਬੱਚੇ ਦੀ ਲਾ ਲਓ, ਆਹ ਬੱਚਾ ਆਪਾਂ ਤਿਆਰ ਕਰਦੇ ਆ, ਇਹ ਬੱਚਾ ਆਪਾਂ ਤਿਆਰ ਕਰਨ ਲੱਗ ਗਏ, ਇਹ ਬੱਚੇ ਨੇ ਖਾਣਾ ਤਾਂ ਉਨਾ ਹੀ ਆ,
ਹੂੰ ਹੂੰ ਹੂੰ
ਇਹਨੇ ਵੀ ਉਨਾ ਹੀ ਖਾਣਾ, ਜਿਹੜਾ ਮਾੜਾ ਬੱਚਾ ਗਾ ਉਹਨੇ ਵੀ ਉਨਾ ਹੀ ਖਾਣਾ, ਟਾਈਮ ਵੀ ਉਹਨੇ ਉਨਾ ਹੀ ਟਾਈਮ ਪੀਰੀਅਡ ਇਹਨੇ ਘੱਟ ਲੈਣਾ।
ਉਹਨੇ ਵੀ ਓਨੀ ਖਾਣਾ। ਹੂੰ ਇਹਨੇ ਘੱਟ ਲੈਣਾ, ਉਹ ਵੱਧ ਲੈ ਜੂ ਥੋੜਾ ਜਿਹਾ।
ਜਿਹੜਾ ਚੰਗਾ ਬਰੀਡ ਤੇ ਕੰਮ ਕਰਾਂਗੇ ਉਹ ਘੱਟ ਲਊਗਾ, ਜਿਹੜਾ ਦੇਸੀ ਹੋਊਗਾ ਉਹ ਵੱਧ ਲਊਗਾ ਹੀ ਟਾਈਮ।
ਹੂੰ ਹੂੰ
ਇਹਦੇ ਕਰਕੇ ਮੈਂ ਕਹਿਣਾ ਆਪਦੇ ਭੈਣ ਭਾਈਆਂ ਨੂੰ ਵੀ ਬਰੀਡ ਤੇ ਕੰਮ, ਬਰੀਡਰ ਤੇ ਪੈਸੇ ਲਾਉਣ ਲੱਗੇ ਕਦੇ ਨਾ ਯਾਰ ਝਿਜਕੋ।
ਹੂੰ
ਜੇ ਤੁਹਾਡੇ ਘਰ ਦੀ ਨੀਂਹ ਨਹੀਂ ਸਹੀ ਹੈਗੀ ਬਾਹਾਂ ਤਾਹਾਂ ਲੈਂਟਰ ਨਹੀਂ ਖੜਦਾ। ਬਰੀਡਰ ਵਧੀਆ ਲਓ, ਬਰੀਡਰ ਨੇ ਸਾਰਾ ਕੁਝ ਤੁਹਾਡੇ ਘਰ ਦੀ ਨੀਂਹ ਬਣਾਉਣੀ ਆ।
ਠੀਕ ਹੈ।
ਹੁਣ ਐਚ ਐਫ ਗਾਵਾਂ ਦੀਆਂ ਬਾਈ ਆਪਣੇ ਕਿੰਨੇ ਦੀਆਂ, ਚੌਦਾਂ ਪੰਦਰਾਂ ਲੀਟਰ ਵਾਲੀਆਂ ਦੀਆਂ, ਹੁਣ ਸੱਤਰ ਸੱਤਰ ਲੀਟਰ ਤੇ ਕਿਵੇਂ ਪਹੁੰਚ ਗਈਆਂ?
ਹੂੰ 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 ਹੂੰ
ਜੇ ਲੋਕਾਂ ਨੂੰ ਨੌਲੇਜ ਆਈ ਆ, ਟੀਕੇ ਵਧੀਆ ਆਏ ਨੇ, ਸੀਮਨ ਵਧੀਆ ਗਾ, ਸਾਰਾ ਕੁਝ ਤਾਂ ਹੀ ਪਹੁੰਚਿਆ ਬਾਈ।
ਹੂੰ
ਤਾਂ ਹੀ ਮੈਂ ਕਹਿਣਾ ਵੀ ਬਰੀਡਰ ਤੇ ਪੈਸੇ ਲਾਉਣ ਲੱਗੇ ਨਾ ਉਹ ਕਰੋ, ਬਰੀਡਰ ਵਧੀਆ ਲਓ ਤੇ ਕੁਆਲਿਟੀ ਤੇ ਕੰਮ ਕਰੋ।
ਹੂੰ ਹੂੰ।
ਸਾਰੇ ਜਿੰਨੇ ਮੇਰੇ ਭੈਣ ਭਾਈ ਤੁਹਾਡੇ ਨਾਲ ਜੁੜੇ ਨੇ, ਬਹੁਤ ਬਹੁਤ ਧੰਨਵਾਦ ਵੀਰੇ। ਸਤਿ ਸ੍ਰੀ ਅਕਾਲ ਜੀ।